ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਆ ਗਏ ਜੀ ਇਸ ਟਾਈਮ ਮਹਾਰਾਸ਼ਟਰ ਦੇ ਰਤਨਾਗਿਰੀ ਦੇ ਵਿੱਚ ਤੇ ਤਰੀਕ ਹੋ ਗਈ ਅੱਜ 17 ਸਤੰਬਰ 2025। ਤੇ ਰਤਨਾਗਿਰੀ ਦੇ ਆਸ-ਪਾਸ ਕੁਛ ਕੁ ਪੁਆਇੰਟ ਪੁਆਇੰਟ ਹੈਗੇ ਆ ਘੁੰਮਣ ਵਾਲੇ। ਅੱਜ ਆਪਾਂ ਅੱਧਾ ਕੁ ਦਿਨ ਉਹ ਘੁੰਮਾਂਗੇ, ਦੇਖਾਂਗੇ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਕੋਲਾਪੁਰ ਵੱਲ ਨੂੰ। ਤੇ ਕੋਲਾਪੁਰ ਹੈਗਾ ਆਪਣਾ ਇੱਕ ਮਿੱਤਰ, ਉਹਦੇ ਕੋਲੇ ਰੁਕਾਂਗੇ ਅੱਜ। ਤੇ ਉਸ ਤੋਂ ਬਾਅਦ ਫਿਰ ਆਪਣੀ ਜਿਹੜੀ ਤਿਆਰੀ ਹੋ ਜੂਗੀ ਪੂਨੇ ਦਾ ਆਲਾ ਦੁਆਲਾ ਘੁੰਮਣ ਨੂੰ। ਪੂਨੇ ਦੇ ਆਲੇ ਦੁਆਲੇ ਕਾਫੀ ਕੁਛ ਹੈਗੀਆਂ, ਉੱਥੇ ਹੈਗਾ ਮਾਥੇਰਨ ਹੈਗਾ, ਖੰਡਾਲਾ, ਲੋਨਾਵਾਲਾ ਤੇ ਹੋਰ ਕਾਫੀ ਪੁਆਇੰਟ ਹੈਗੇ ਆ। ਤੇ ਉਸ ਤੋਂ ਬਾਅਦ ਫਿਰ ਆਪਣਾ ਔਰੰਗਾਬਾਦ, ਔਰੰਗਾਬਾਦ ਤੋਂ ਫਿਰ ਆਪਾਂ ਨੰਦੇੜ ਸਾਹਿਬ ਵਾਲੇ ਪਾਸੇ ਨੂੰ ਹੋ ਜਾਂਗੇ। ਤੇ ਅੱਜ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਰਤਨਾਗਿਰੀ ਦੇ ਆਸ-ਪਾਸ ਦੀ। ਤੇ ਇਹ ਸਾਰੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ। ਲਓ ਜੀ, ਇਹ ਹੈ ਜੀ ਆਪਣਾ ਰੂਮ। ਹੈਂ?
ਬਾਪੂ ਦਾ ਫੋਨ ਆਇਆ।
ਮੇਰੇ ਫੋਨ ਤੇ। ਹੁਣ ਆਪਾਂ ਕਰਨ ਲੱਗੇ ਚਾਹ ਦੀ ਤਿਆਰੀ। ਚਾਹ ਚੂਹ ਪੀ ਕੇ ਫਿਰ ਆਪਾਂ ਤਿਆਰੀਆਂ ਕਰਾਂਗੇ। ਤੇ ਹੋਟਲ ਹੈਗਾ ਪਰਿਵਾਰ ਇਨ। ਸੋਨੀ ਬਣਾਊਗਾ ਚਾਹ। ਇਹ ਵਸਕਾਇਆ ਬੁਰਜ, ਇੱਥੋਂ ਹੋਰ ਨੇੜਿਓਂ ਥੋੜ੍ਹਾ ਦਿਸਦਾ ਸਮੁੰਦਰ ਦਾ ਤੇ ਇਹ ਜੇਟੀ ਦਾ ਝਾਕਾ। ਤੇ ਆਹ ਕੋਈ ਭਾਰੀ ਭਰਕਮ ਸਮਾਨ ਲੱਦਣ ਲਾਹੁਣ ਵਾਸਤੇ ਜੇਟੀ ਬਣੀ ਹੋਈ ਆ। ਆਹ ਇੱਧਰ ਵੀ ਜੇਟੀ ਬਣੀ ਹੋਈ ਆ। ਜਿਹੜੇ ਵੱਡੇ ਜਹਾਜ਼ ਜਦੋਂ ਆ ਕੇ ਲੱਗਦੇ ਆ, ਉਹ ਥੋੜ੍ਹੇ ਜਿਹੇ ਦੂਰ ਲੱਗਦੇ ਆ, ਸਮੁੰਦਰ ਦੇ ਕਿਨਾਰੇ ਤੇ ਨਹੀਂ ਆਉਂਦੇ ਗੇ। ਤਾਂ ਕਰਕੇ ਫਿਰ ਇਸ ਤਰ੍ਹਾਂ ਦੀਆਂ ਲੰਮੀਆਂ ਜੇਟੀਆਂ ਬਣੀਆਂ ਹੁੰਦੀਆਂ। ਇਹ ਜੇਟੀ ਜ਼ਰੂਰ ਕਿਸੇ ਕੰਪਨੀ ਦੀ ਆ, ਕਿਉਂਕਿ ਇੱਧਰ ਕੋਈ ਫੈਕਟਰੀ ਫੂਕਟਰੀ ਆ ਤੇ ਉਹਦਾ ਮਾਲ ਸਿੱਧਾ ਉਹਦੇ ਵਿੱਚ ਭਰਿਆ ਜਾਂਦਾ। ਤੇ ਪਾਣੀ ਇੱਥੇ ਸਾਫ਼ ਆ ਸਮੁੰਦਰ ਦਾ। ਤੇ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਹੋਰ ਅੱਗੇ। ਇੱਥੇ ਆਪਾਂ ਬਿਲਕੁਲ ਸਮੁੰਦਰ ਦੇ ਕੰਢੇ ਤੇ ਆ ਤੇ ਕਾਫੀ ਉਚਾਈ ਤੇ ਆ। ਤੇ ਇੱਥੋਂ ਸਮੁੰਦਰ ਕਾਫੀ ਦੂਰ ਤੱਕ ਦਿਸ ਰਿਹਾ ਤੇ ਕਾਫੀ ਦੂਰ ਤੱਕ ਸਾਨੂੰ ਨਜ਼ਰ ਆ ਰਹੀਆਂ ਜਿਹੜੀਆਂ ਮਛੁਆਰਿਆਂ ਦੀਆਂ ਕਿਸ਼ਤੀਆਂ। ਇਹ ਚਰਨ ਰਾਤ ਨੂੰ ਜਾਂਦੇ ਨਾ ਮੱਛੀਆਂ ਫੜਨ, ਸਵਖਤੇ ਜਾਂਦੇ ਹਨਾ। ਹਾਂ, ਮਤਲਬ ਇਹਨਾਂ ਦੀ ਕੋਈ ਹੁੰਦਾ ਹਿਸਾਬ ਕਿਤਾਬ ਕਿ ਟਾਈਮ ਦੇ ਹਿਸਾਬ ਨਾਲ ਤੜਕੇ ਨੂੰ ਇਹ ਸਾਰੇ ਮੱਛੀਆਂ ਫੜ ਕੇ ਵਾਪਸ ਆ ਜਾਂਦੇ ਨੇ। ਬਹੁਤ ਦੂਰ ਤੱਕ ਸਮੁੰਦਰ 'ਚ ਨਿਕਲ ਜਾਂਦੇ ਆ। ਕਈ ਵਾਰੀ ਕਈ ਮਛੇਰੇ ਕਈ ਕਈ ਦਿਨ ਵੀ ਸਮੁੰਦਰ ਦੇ ਵਿੱਚ ਰਹਿੰਦੇ ਆ।
ਤੇ ਆਪਾਂ ਹੁਣ ਚੱਲੇ ਇੱਥੇ ਫਿਸ਼ ਸੰਗਰਾਲਿਆ ਆ, ਮੱਛੀਆਂ ਮੁੱਛੀਆਂ ਦਾ ਕੋਈ ਮਿਊਜ਼ੀਅਮ ਬਣਿਆ ਹੋਇਆ ਤੇ ਸਾਹਮਣੇ ਮਛੁਆਰਿਆਂ ਦੀਆਂ ਕਿਸ਼ਤੀਆਂ ਆ ਰਹੀਆਂ ਸਮੁੰਦਰ ਦੇ ਵਿੱਚ। ਕਿਲੇ ਤੋਂ ਖੜੋ ਕੇ ਜਿਹੜਾ ਸਾਹਮਣੇ ਪਹਾੜੀ ਦੇ ਵੱਖੀ ਦੇ ਜਿਹੜਾ ਪਿੰਡ ਦਿਖਦਾ ਸੀਗਾ, ਆਪਾਂ ਉਸ ਪਿੰਡ ਦੇ ਵਿੱਚ ਦੀ ਲੰਘ ਰਹੇ ਹਾਂ ਹੁਣ। ਤੇ ਇਹ ਮੈਨੂੰ ਲੱਗਦਾ ਕਿ ਮਛੁਆਰਿਆਂ ਦਾ ਪਿੰਡ ਆ। ਮਛੁਆਰ ਸਹਿਕਾਰੀ ਸੰਸਥਾ। ਇਹ ਲੋਕ ਮੱਛੀਆਂ ਫੜਨ ਜਾਣ ਦੀ ਤਿਆਰੀ ਕਰ ਰਹੇ ਆ। ਜਾਲ ਸਿੱਟਣ ਦੀ ਨਾਲ ਆ ਥੋੜੇ ਜਿਹੇ ਰੰਗ ਬਰੰਗੇ ਜਿਹੇ ਲੱਡੂ ਜਿਹੇ ਬੰਨੇ ਹੋਏ ਆ ਤੇ ਇਹ ਇਹਨਾਂ ਦਾ ਤਰੀਕਾ ਇਹਨਾਂ ਨੂੰ ਹੀ ਪਤਾ। ਤੇ ਆਪਾਂ ਜਾ ਰਹੇ ਹਾਂ ਫਿਸ਼ ਮਿਊਜ਼ੀਅਮ। ਇੱਥੇ ਪੂਰਾ ਬਾਜ਼ਾਰ ਆ, ਦੁਕਾਨਾਂ ਦੁਕਾਨਾਂ ਬਣੀਆਂ ਹੋਈਆਂ। ਕੱਢ ਹੀ ਆ ਗੇੜਾ ਥੋੜਾ ਜਿਹਾ, ਆ ਜਾਓ। ਆਹ ਸਾਹਮਣੇ ਜਿੰਨੀਆਂ ਕਿਸ਼ਤੀਆਂ, ਬੇੜੇ ਬੇੜੀਆਂ ਖੜੀਆਂ, ਇਹ ਸਾਰੇ ਮਛੁਆਰਿਆਂ ਦੇ ਆ। ਕਾਫੀ ਵੱਡੇ ਵੱਡੇ ਬੇੜੇ ਵੀ ਹੈਗੇ ਆ, ਛੋਟੇ ਵੱਡੇ ਕਈ ਤਰ੍ਹਾਂ ਦੇ ਬੇੜੇ। ਆਪਣੇ ਜਿਵੇਂ ਅਨਾਜ ਮੰਡੀਆਂ ਦੇ ਵਿੱਚ ਸੀਜ਼ਨ ਆਉਣ ਤੇ ਭੀੜ ਭੜੱਕਾ ਹੁੰਦਾ ਜਾਂ ਸਵੇਰੇ ਵੇਲੇ ਸਬਜ਼ੀ ਮੰਡੀਆਂ 'ਚ ਭੀੜ ਭੜੱਕਾ ਹੁੰਦਾ, ਉਵੇਂ ਇੱਥੇ ਸਵੇਰੇ ਸਵੇਰੇ ਮਛੁਆਰੇ ਆਉਂਦੇ ਆ ਮੱਛੀਆਂ ਫੜ ਕੇ। ਤੇ ਆਹ ਟੈਂਪੋ ਟੁੰਪੋ ਸਾਰੇ ਇੱਥੋਂ ਮੱਛੀਆਂ ਜਿਹੜੀਆਂ ਅੱਗੇ ਭਰ ਭੁਰ ਕੇ ਲੈ ਕੇ ਜਾ ਰਹੇ ਆ। ਵਿੱਚ ਹੀ ਇਹਨਾਂ ਦਾ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ, ਕਿਉਂਕਿ ਕਈ ਕਈ ਦਿਨ ਮੱਛੀਆਂ ਫੜਨਗੇ, ਕਈ ਵਾਰੀ ਮੁੜਦੇ ਨਹੀਂਗੇ, ਕਿਉਂਕਿ ਜਿੰਨੀ ਕੀਮਤੀ ਮੱਛੀ ਆ ਉਹ। ਇਹ ਲੀਕੇਜ ਬੰਦ ਕਰ ਰਹੇ, ਲੀਕੇਜ।
ਟੁੱਟ ਗਿਆ ਨਾ ਜਿਹੜਾ, ਮੰਨ ਲਓ ਫਾਈਬਰ ਆ ਨਾ, ਫਾਈਬਰ ਦਾ।
ਅੱਛਾ, ਇਹ ਸਾਰਾ ਫਾਈਬਰ ਦਾ ਬਣਿਆ ਹੋਇਆ, ਪਾਸੇ ਲੱਕੜ ਆ, ਅੰਦਰ ਫਾਈਬਰ ਆ। ਠੀਕ ਹੈ, ਠੀਕ ਹੈ।
ਰੱਸਾ ਬੜਾ ਇਸ।
ਤੇ ਇਹ ਥੱਲੇ ਕੀ ਹੈ? ਇਹਦੇ ਥੱਲੇ ਇਹਦੇ ਵਿੱਚ ਕੀ ਹੈ? ਆ ਰੱਸੇ ਰੁੱਸੇ ਕਾਫੀ ਬੰਨੇ ਹੋਏ ਆ, ਕੁੰਡੇ, ਰੱਸੇ, ਹੁਣ ਇਹਨਾਂ ਦੇ ਕੰਮਾਂ ਦੇ ਨਾਲ ਸੰਬੰਧਿਤ ਆਪਦਾ। ਉਹ ਇੰਜਨ ਖੋਲੀ ਬੈਠੇ ਆ ਨਾ, ਰਿਪੇਅਰ ਹੋ ਰਿਹਾ ਇਸ ਵੇਲੇ ਜਹਾਜ਼ ਇਹ।
ਇਹ ਆ ਮਛੁਆਰਿਆਂ ਦੀ ਲਾਈਫ। ਇਹ ਥੱਲੇ ਜਿਹੜੇ ਸਾਹਮਣੇ ਉਹ ਵੇਖੋ ਵੇਖੋ, ਬਾਜੀ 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 ਬਾਜੀ, ਧਿਆਨ ਸੇ ਧਿਆਨ ਸੇ ਧਿਆਨ ਸੇ। ਓਹੋ, ਇਹ ਸਲਿੱਪ ਕਰਕੇ ਵਿੱਚ ਜਾ ਪੈਣ ਲੱਗਾ ਸੀਗਾ। ਇਹ ਥੱਲੇ ਕੋਲਡ ਸਟੋਰ ਬਣੇ ਹੋਏ ਆ, ਇਹਦੇ ਵਿੱਚ 15-20 ਟਨ ਬਰਫ਼ ਲੈ ਕੇ ਜਾਂਦੇ ਆ ਨਾਲ। ਤੇ ਮੱਛੀ ਫੜਨ ਇੱਥੋਂ ਇਹ ਦੱਸਦੇ ਬਾਈ ਕਿ ਇਹ ਚਲੇ ਜਾਂਦੇ ਆ ਤਕਰੀਬਨ ਗੁਜਰਾਤ ਤੱਕ। ਉਹ ਦੇਖੋ ਸਾਰੇ ਬੇੜੇ ਹੀ ਬੇੜੇ ਖੜੇ ਆ, ਗੁਜਰਾਤ ਤੱਕ ਚਲੇ ਜਾਂਦੇ ਆ। 2 ਦਿਨ ਤੋਂ ਲੈ ਕੇ ਹਫ਼ਤੇ ਤੱਕ ਕਈ ਵਾਰੀ ਇਹਨਾਂ ਨੂੰ ਵਿੱਚ ਰਹਿਣਾ ਪੈਂਦਾ ਮੱਛੀਆਂ ਫੜਨ ਲਈ। ਤੇ ਇਸ ਤੋਂ ਇਲਾਵਾ ਕੁਝ ਇਹੋ ਜਿਹੇ ਮਛੁਆਰੇ ਵੀ ਹੁੰਦੇ ਜਿਹੜੇ ਬਹੁਤ ਦੂਰ ਤੱਕ ਬਾਹਲੀਆਂ ਕੀਮਤੀ ਮੱਛੀਆਂ ਫੜਨ ਜਾਂਦੇ ਆ ਤੇ ਉਹ ਜ਼ਿਆਦਾ ਦਿਨ ਵੀ ਰਹਿੰਦੇ ਆ। ਇਹ ਤਕਰੀਬਨ ਸੁਬਾਹ ਸੁਬਾਹ ਜਦੋਂ ਵਾਪਸ ਆਉਂਦੇ ਆ ਤੇ ਆਹ ਦੇਖੋ ਮੱਛੀਆਂ ਜਿਹੜੀਆਂ ਇਹ ਜਾ ਰਹੀਆਂ ਤੋਲ ਤੋਲ ਕੇ, ਵਪਾਰੀ ਲੈ ਕੇ ਜਾਂਦੇ ਹੋਣਗੇ ਇੱਥੋਂ, ਇਹ ਫੜ ਕੇ ਲਿਆਉਂਦੇ ਆ ਤੇ ਅੱਗੇ ਫਿਰ ਇੱਥੋਂ ਦੂਰ ਤੱਕ ਸ਼ਹਿਰਾਂ ਤੱਕ ਸਪਲਾਈ ਕਰਨ ਲਈ ਜਾਂਦੇ ਆ। ਇਹ ਕੌਣ ਸੀ ਫਿਸ਼ ਹੈ ਇਹ? ਹੈ ਕਰ ਬਾਂਗੜਾ, ਬਾਂਗੜਾ ਫਿਸ਼ ਹੈ ਇਹ। ਅੱਜ ਆਇਆ ਹੋਊਗਾ ਜਹਾਜ਼ ਇਹ। ਇਹ ਕੁਛ ਮਛੁਆਰੇ ਜਿਹੜੇ ਖਾਣਾ ਖੁਣਾ ਬਣਾ ਕੇ ਖਾ ਰਹੇ ਆ ਉਹਦਾ। ਤੇ ਉਧਰ ਸਾਹਮਣੇ ਇੱਕ ਬੇੜਾ ਆ ਵੀ ਰਿਹਾ, ਉਹ ਦੂਜੇ ਪਾਸੇ ਲੰਘ ਗਿਆ। ਰਾਬੀਆ ਅਲ ਮੁਹੰਮਦੀ। ਆਹ ਦੇਖੋ ਸਾਹਮਣੇ ਆ ਗਿਆ ਬੇੜਾ। ਇਹ ਕਾਫੀ ਦੂਰ ਆਉਂਦਾ ਸਾਨੂੰ ਦਿਸਦਾ ਸੀਗਾ, ਇਹ ਹੁਣ ਪਹੁੰਚਿਆ। ਤੇ ਕਾਫੀ ਲੋਕ ਹੁੰਦੇ ਵਿੱਚ, ਬਰਸਾਤੀਆਂ ਬਰਸੂਤੀਆਂ ਸਾਰਾ ਪ੍ਰਬੰਧ ਵਿੱਚ ਕੀਤਾ ਹੁੰਦਾ। ਟੇਢਾ ਚੱਲ ਰਿਹਾ ਬਿਲਕੁਲ ਟੇਢਾ, ਛੋਟੀ ਕਿਸ਼ਤੀ ਵੀ ਹੈ ਵਿੱਚ ਨਾਲ ਬੰਨੀ ਹੋਈ ਹੈ। ਇਹ ਸੀਗੀ ਛੋਟੀ ਜੀ ਝਾਕ ਮਛੁਆਰਾ ਜੀਵਨ ਦੀ, ਮਛੁਆਰਾ ਲਾਈਫ ਦੀ। ਔਰ ਇਹਨਾਂ ਦੀ ਜ਼ਿੰਦਗੀ ਕੋਈ ਸੌਖੀ ਜ਼ਿੰਦਗੀ ਨਹੀਂ ਹੈ। ਸਮੁੰਦਰ ਦੇ ਵਿੱਚ ਰਹਿਣਾ, ਮੱਛੀਆਂ ਫੜਨਾ, ਕਿੰਨੀਆਂ ਕੁ ਮੱਛੀਆਂ ਹੱਥ ਆਉਂਦੀਆਂ, ਕੋਈ ਸੀਜ਼ਨ ਹੁੰਦਾ ਵੀ ਜਦੋਂ ਮੱਛੀ ਜ਼ਿਆਦਾ ਹੁੰਦੀ ਆ, ਕੋਈ ਸੀਜ਼ਨ ਹੁੰਦਾ ਜਦੋਂ ਮੱਛੀ ਘੱਟ ਹੁੰਦੀ ਆ। ਕਈ ਵਾਰੀ ਤੂਫਾਨਾਂ ਦੇ ਵਿੱਚ ਵੀ ਘਿਰ ਜਾਂਦੇ ਆ, ਕਈ ਵਾਰੀ ਮਛੁਆਰਿਆਂ ਦੀਆਂ ਮੌਤਾਂ ਵੀ ਹੋ ਜਾਂਦੀਆਂ, ਔਰ ਕਈ ਵਾਰੀ ਮੱਛੀਆਂ ਫੜਦੇ ਫੜਦੇ ਇਹ ਦੂਜੀਆਂ ਸਰਹੱਦਾਂ 'ਚ ਵੀ ਦਾਖਲ ਹੋ ਜਾਂਦੇ ਆ, ਦੂਜੇ ਦੇਸ਼ਾਂ ਦੇ ਕੈਦੀ ਵੀ ਬਣ ਜਾਂਦੇ ਆ। ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਇਹਨਾਂ ਨਾਲ ਹੁੰਦੀ ਰਹਿੰਦੀ ਹੈ। ਇਹ ਜਨਰੇਟਰ ਚੱਲ ਰਿਹਾ, ਲਾਈਟ ਨਾਲ ਕੁਝ ਕਰ ਰਹੇ ਆ। ਇਹ ਸਾਰਾ ਹੈਗਾ ਪਿੰਡ ਤੇ ਬਾਜ਼ਾਰ ਇਹਨਾਂ ਮਛੁਆਰਿਆਂ ਦਾ। ਪਿੰਡ ਦਾ ਨਾਂ ਪਤਾ ਨਹੀਂ ਕੀ ਹੈ।
ਇੱਕ ਇੱਥੇ ਫਿਸ਼ ਮਿਊਜ਼ੀਅਮ ਬਣਿਆ ਹੋਇਆ, ਉਹਦਾ ਬੋਰਡ ਬਾਰਡ ਕੋਈ ਨਹੀਂ ਆਉਂਦਾ ਹੈਗਾ। ਤੇ ਦੇਖਦੇ ਹਾਂ ਕਿੱਥੇ ਆ। ਇਹ ਆ ਜੀ ਫਿਸ਼ ਸੰਗਰਾਲਿਆ, ਸਾਗਰੀ ਜੀਵਨ ਛਤਰੀ ਸੰਸ਼ੋਧਨ ਕੇਂਦਰ। ਆਹ ਟਿਕਟ ਲਓ ਇੱਥੋਂ, ਇੱਥੇ ਟਿਕਟ ਲੱਗਦੀ ਆ। ਇਹ ਆ ਗਈਆਂ ਆ ਕੱਛੂ ਕੁੰਮਾ। ਹਾਂਜੀ, ਹੈਲੋ ਹੈਲੋ। ਦੇਖੀ ਆ ਪੂਰਾ ਵੇਂਹਦਾ ਪਿਆ।
ਹੱਥ ਨਹੀਂ ਲਾਉਣਾ ਨਾ, ਹੱਥ ਨਹੀਂ ਲਾਉਣਾ, ਲਿਖਿਆ ਹੋਇਆ ਕਾਂਚੂ ਨਾ ਹੱਥ ਨਾ ਲਾਵੇ।
ਹੂੰ ਆ ਦੇਖ, ਆ ਦੇਖ, ਆ ਦੇਖ, ਬਾਹਰ ਆਉਣਾ ਚਾਹੁੰਦਾ ਨਾ। ਆ ਦੇਖ, ਕਿਆ ਬਾਤ ਹੈ ਯਾਰ। ਆ ਦੇਖ ਮੱਛੀਆਂ। ਇਹ ਕਿਹੜਾ ਕੱਛਾ? ਪੌਂਡ ਸਲਾਈਡਰ ਟਿਊਟੋਰੀਅਲ, ਸਾਰੇ ਨਾਮ ਹੀ ਲਿਖੇ ਹੋਏ ਆ। ਮੈਂ ਕਿੰਨੀਆਂ ਖੂਬਸੂਰਤ ਮੱਛੀਆਂ ਯਾਰ।
ਥੋੜ੍ਹਾ ਜਿਹਾ ਅੱਗੇ ਨਹੀਂ ਇਹ ਆਵਾਜ਼ ਆਉਣੀ ਅੱਗੇ ਬੰਨ।
ਕੋਈ ਕਾਰਪ,
ਰਤਨਾਗਿਰੀ ਦੇ ਵਿੱਚ
ਇਰੀਡਿਸੈਂਟ ਸ਼ਾਰਕ,
ਮੱਛੀ ਸੰਗ੍ਰਹਿਆਲਿਆ ਜਾਂ ਆਪਾਂ ਮੱਛੀਆਂ ਦਾ
ਜਹਾਜ਼ ਜਿਹਾ ਬਣਾਇਆ ਹੋਇਆ।
ਅਸੀਂ ਦੇਖਣਾ ਹੈ, ਬਿਲਕੁਲ ਨਵੀਂ ਗੱਲਬਾਤ ਹੈ ਜਿਹਦੇ ਤੇ ਪਤਾ ਲੱਗ ਜਾਂਦਾ।
ਸੋਹਣੀ ਗੱਲਬਾਤ ਹੈ ਇਹ। ਇਸ ਤਰ੍ਹਾਂ ਮੱਛੀਆਂ ਨੂੰ ਮਤਲਬ ਆਪਾਂ ਘਰਾਂ 'ਚ ਵੀ ਰੱਖੀਆਂ ਹੁੰਦੀਆਂ, ਕਈਆਂ ਦਫ਼ਤਰਾਂ ਦੁਫ਼ਤਰਾਂ 'ਚ ਰੱਖੀਆਂ ਹੁੰਦੀਆਂ, ਪਰ ਇੱਥੇ ਨਾਲ ਪੂਰੀ ਜਾਣਕਾਰੀ ਸ਼ਾਇਦ ਲਿਖ ਕੇ ਲਾਇਆ ਹੋਇਆ ਇਹਦਾ।
ਇਹ ਕੱਚੀ
ਰੇਨਬੋ ਸ਼ਾਰਕ,
ਇਹ ਵੇਖ ਸਕਦੇ ਕਾਲੇ ਰੰਗ ਦੀਆਂ ਮੱਛੀਆਂ,
ਕਟਲਾ,
ਛੋਟੀਆਂ ਮੱਛੀਆਂ ਉਦੋਂ ਛੋਟੀਆਂ।
ਇਹ ਆ ਕਟਲਾ ਫਿਸ਼।
ਇਹ ਕਤਲੀ ਜਿਹਨੂੰ ਆਪਾਂ ਕਹਿੰਦੇ ਕਾਜੂ ਕਤਲੀ।
ਔਸਕਰ, ਆ ਆਸਕਰ ਆ ਵੀ, ਵੇਖੀਓ ਕਿਹੋ ਜਿਹੀ ਹੈ। ਕਿਆ ਬਾਤ ਹੈ ਯਾਰ। ਉਹ ਵੇਂਹਦੀ ਵੇਖੀ ਕਿਵੇਂ ਆ ਰਚਰਨ। ਓਏ, ਉਹ ਵੀ ਆਪਾਂ ਨੂੰ ਦੇਖਦੀ ਆ ਨਾ, ਜਮਾਂ ਵੇਲਾ ਸਥਿਰ ਖੜੀ ਹੈ ਨਾ।
ਆਸਕਰ ਬਿਲਕੁਲ।
ਵਾਹ, ਕਿਆ ਬਾਤ।
ਇਹ ਸਿੰਘਟੀ, ਇਹ ਤਾਂ ਨੂੰ ਖੜੀ ਹੈ ਸਿੱਧੀ, ਦੇਖੋ ਸਿੰਘਟੀ।
ਵਾਕਿੰਗ ਕੈਟ ਫਿਸ਼, ਸਿੰਗੜੀ। ਇਹ ਸਿੰਗੜੀ ਤੇ ਇਹਨਾਂ ਦੀ ਸਥਾਨਕ ਭਾਸ਼ਾ 'ਚ ਨਾ। ਵਾਕਿੰਗ ਕੈਟ ਫਿਸ਼। ਬੜੇ ਤਰ੍ਹਾਂ ਦੀਆਂ ਮੱਛੀਆਂ ਯਾਰ।
ਦੋਨਾਂ ਦੀ ਢਾਂਚਾ ਕਿੰਨੀਆਂ ਸੋਹਣੀਆਂ।
ਆਹ ਫਿਸ਼ ਦੀ ਬਲੂ ਵੇਲ, ਅੱਛਾ ਆਹ ਬਲੂ ਵੇਲ ਦਾ ਢਾਂਚਾ ਬਣਾਇਆ, ਪਤਾ ਨਹੀਂ ਅਸਲੀ ਆ ਕਿ ਨਕਲੀ ਆ। ਇਹ ਬਲੂ ਵੇਲ ਦੀ ਸਾਰੀ ਰੀੜ੍ਹ ਦੀ ਹੱਡੀ ਆ।
ਸਿਲਵਰ ਡਾਲਰ ਆ ਜਦੋਂ ਨੇੜੇ ਆਉਣੇ ਨਾ, ਦੂਰ ਭੱਜ ਜਾਂਦੀਆਂ। ਉਹ ਸੈਂਸਟਿਵ ਆ ਪੂਰੀਆਂ। ਇਹ ਰੰਗ ਬਰੰਗੀਆਂ ਨੇ, ਕਿੰਨੀਆਂ ਸੋਹਣੀਆਂ ਲੱਗਦੀਆਂ ਯਾਰ ਮੱਛੀਆਂ। ਗੋਲਡ ਫਿਸ਼ ਆ ਜਮਾਂ ਹੀ ਪਤਲੀ ਜੀ ਆ। ਡਿਸਕਸ ਫਿਸ਼ ਜਮਾਂ ਹੀ ਪਤਲੀ ਜੀ ਆ, ਪੇਪਰ ਵਾਂਗੂ। ਆ ਬੈਠਾ ਟਿਲਾਪੀਆ। ਆ ਥੋੜੀ ਜਿਹੀ ਵੱਡੀ ਫਿਸ਼ ਆ, ਦੂਰ ਫਿਰਦੀ ਹੈ। ਇਹਨੂੰ ਅੱਗੇ ਥੋੜੇ ਡਿੱਕੇ ਡੁੱਕੇ ਲਾਇਆ। ਮਗਰਮਾਸਾ, ਮਗਰਮੱਛ ਹੈ ਕਿ ਫਿਸ਼ ਹੀ ਹੈ ਮਗਰਮੱਛ?
ਮਗਰ ਮੱਛ ਹੈ,
ਐਲੀਗੇਟਰ ਗਾਰ।
ਮੱਛੀ ਹੈ ਜੀ ਮਗਰ।
ਪਰ ਇਹਨੂੰ ਇਹ ਪਾਣੀ ਲਗਾਤਾਰ ਛੱਡਿਆ ਹੋਇਆ ਇਹਦੇ 'ਚ ਨਾ, ਉਹ ਸਾਰਾ ਤਾਜ਼ੇ ਪਾਣੀ 'ਚ ਹੀ ਰਹਿੰਦੀ ਹੋਏ। ਮੱਛੀ ਹੈਗੀ ਪਰ ਉਹਦੇ ਮਗਰਮੱਛ ਵਰਗੀ ਹੈ।
ਆ ਵੇ ਇੱਕ ਵੇਲ ਦੀ
ਟਿਨ ਫੋਲ ਬਾਰਬ। ਹੈਂ
ਉਹ ਵੇਖਿਆ ਵੇਲ ਦਾ
ਹੈਂ
ਆ ਗਿਆ।
ਆਹੋ, ਵੇਲ ਦਾ, ਇਹ ਵੇਲ ਦਾ, ਬਲੂ ਵੇਲ ਦਾ ਢਾਂਚਾ ਹੈ।
ਹਾਂ, ਦੇਗ ਮਾਸਾ, ਦੇਗ ਮਾਸਾ।
ਸੋਹਣਾ ਮਤਲਬ ਰਤਨਾਗਿਰੀ ਆਓ ਤੇ ਯਾਰ ਆਹ ਜ਼ਰੂਰ ਦੇਖੋ ਮਿਊਜ਼ੀਅਮ, ਬਹੁਤ ਸੋਹਣਾ ਲੱਗਦਾ।
ਅਸਲ 'ਚ ਕਿਸੇ ਵੀ ਜਗ੍ਹਾ ਦੇ ਉੱਪਰ ਤੁਸੀਂ ਜਾਂਦੇ ਹੋ ਨਾ, ਅਗਰ ਉੱਥੇ ਮਿਊਜ਼ੀਅਮ ਬਣਿਆ ਹੋਇਆ ਕੋਈ, ਤਾਂ ਉਹ ਵੇਖਣਾ।
ਲੈਬੀਓ ਰੋਹਿਤਾ। ਬਲੱਡ ਪੈਰਟ ਕਿਚਲਡ। ਇਹਦੇ 'ਚ ਹੈ ਨਹੀਂ ਫਿਰਦੀਆਂ, ਇਹਦੇ 'ਚ ਹੈ ਨਹੀਂ, ਆ ਖਾਲੀ ਆ।
ਬਹੁਤ ਮੱਛੀਆਂ ਫਿਰਦੀਆਂ ਅਲੱਗ ਅਲੱਗ
ਕਿੰਨੀ ਕਿੰਨੀ ਐਕਟਿਵ ਆ ਫਿਸ਼, ਭੱਜ ਗਈ ਉਹ ਦੇਖ।
ਦੇਸੀ ਹੈਗਾ, ਪਾਕਿਸਤਾਨ ਦੀ ਦੇਸੀ ਹੁੰਦਾ
ਆ ਜਮਾਂ ਹੀ ਨਿੱਕੀ ਜੀ ਹੈ, ਜਮਾਂ ਹੀ ਛੋਟੀਆਂ ਛੋਟੀਆਂ, ਭੋਰਾ ਭੋਰਾ ਹੀ ਹੈ। ਐਂਜਲ ਫਿਸ਼ ਆ ਪੈਪ ਜਿਹੇ 'ਚ ਵੜੀ ਫਿਰਦੀ ਹੈ। ਇਹ ਪੈਪ ਲਾਉਣ ਦਾ ਇਹਦਾ ਕੋਈ ਮਕਸਦ ਆ ਮੈਨੂੰ ਲੱਗਦਾ ਕਿ ਇਹ ਸਮੁੰਦਰ ਦੇ ਵਿੱਚ ਵੀ ਇਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਮਾਹੌਲ ਮਿਲਦਾ ਹੋਣਾ, ਇਹ ਉਹਦੇ ਵਿੱਚ ਰਹਿੰਦੀ ਹੋਈ, ਤਾਂ ਕਰਕੇ ਪੈਪ ਪੂਪ ਰੱਖੀ ਹੋਈ ਹੈ।
ਕਲਰ।
ਆ ਥੋੜੀ ਵੱਡੀ, ਜੋ ਨੇੜੇ ਜਾਂਦੇ ਨਾ ਉਸੇ ਟਾਈਮ ਐਕਟਿਵ ਹੋ ਜਾਂਦੀ ਹੈ, ਤਾਂ ਮਤਲਬ ਕਿ ਦੇਖਦੀਆਂ। ਪਰ ਯਾਰ ਨਾ ਇਹਦੇ ਕੈਦੀ ਬਣਾਈਆਂ ਹੋਈਆਂ ਇੱਥੇ ਵਿਚਾਰੀਆਂ ਇਹ।
ਇਹ ਐ ਲੱਗਦਾ ਜਿਵੇਂ ਉੜਦਾ ਲੱਗਦਾ, ਇਹਦੇ ਖੰਭ ਇਸ ਤਰ੍ਹਾਂ ਦੇ
ਪਾਕੂ ਪੰਕਜ। ਆਹ ਕੇਕੜਾ ਜਿਹਾ ਨਾ,
ਉੜਦਾ ਹੋਵੇ।
ਟਾਈਗਰ ਪ੍ਰਾਣ ਆ ਇਹ, ਪ੍ਰਾਣ ਕੇਕੜਾ, ਇਹ ਪ੍ਰਾਣ ਆ।
ਇਹ ਕੇਕੜਾ ਹੀ ਆ, ਇਹਦੇ ਮੁੱਛਾਂ ਬਹੁਤ ਵੱਡੀਆਂ ਵੱਡੀਆਂ ਤੇ ਪੈਰ ਇਹ ਐ ਤੁਰਨ ਵਾਲਾ ਪ੍ਰਾਣੀ ਹੁੰਦਾ।
ਕਿੰਨੇ ਪੈਰ ਇਹਦੇ।
ਇਹ ਇਸ ਤਰ੍ਹਾਂ ਦੀ ਮੱਛੀ ਆ, ਇਹ ਤੁਰਨ ਵਾਲਾ ਪ੍ਰਾਣੀ।
ਇੱਕ ਹੋਰ ਤਰ੍ਹਾਂ ਦੀ ਮੱਛੀ ਹੈ, ਕਾਵਲਾ ਗੋਬਰਾ, ਬਲੂ ਲਾਈਨਡ ਗਰੋਪਰ।
ਕਾਬਲਾ ਗਰੋਬਾ,
ਵਾਹ, ਕਿੱਡੀ ਸੋਹਣੀ ਯਾਰ ਆਹ।
ਕਿਆ ਬਾਤ।
ਲੈ ਯਾਰ, ਅੱਜ ਅਜੀਬੋ ਗਰੀਬ ਕੁਦਰਤ ਹੈ ਨਾ ਇਹਦਾ, ਸਮੁੰਦਰ ਦੇ ਵਿੱਚ ਕਿੰਨੇ ਤਰ੍ਹਾਂ ਦੇ ਜੀਵ। ਆਪਾਂ ਸਿਰਫ ਸਮਝ ਲੈਂਦੇ ਕਿ ਮੱਛੀ ਆ ਹਨਾ, ਮੱਛੀਆਂ ਹੁੰਦੀਆਂ ਸਮੁੰਦਰ ਦੇ ਵਿੱਚ, ਇੰਨੀਆਂ ਸੋਹਣੀਆਂ ਰੰਗ ਬਰੰਗੀਆਂ ਵੀ ਹੁੰਦੀਆਂ ਹੈ। ਲਾਇਨ ਫਿਸ਼ ਆ ਇਹ, ਇਹਦਾ ਲਾਇਨ ਫਿਸ਼ ਤਾਂ ਨਾਂ ਰੱਖਿਆ ਹੋਊਗਾ ਕਿਉਂਕਿ ਉਹਦਾ ਰੰਗ ਆ ਜਿਹੜਾ ਉਹਦੇ ਵਰਗਾ। ਆਹ ਦੇਖੋ, ਇਹਦੇ ਇੱਕੋ ਜਿਹਾ ਕਲਰ ਆ ਤਿੰਨਾਂ ਦੀ, ਇੱਕੋ ਜਿਹੀ ਧਾਰੀ, ਜਿਵੇਂ ਕਿਸੇ ਨੇ ਪੇਂਟ ਕੀਤੀਆਂ ਹੋਣ, ਕੋਈ ਵੀ ਫਰਕ ਨਹੀਂ ਹੈਗਾ।
ਦੋਸਤੋ, ਮੱਛੀਆਂ ਦੇ ਥੋੜ੍ਹਾ ਜਿਹਾ
ਲਵੀਜ਼ ਮਾਸਾ, ਪੀਨਟ ਕੋਰਲ ਫਿਸ਼।
ਤੁਸੀਂ ਦੇਖੋਗੇ ਕਿ ਕਿਆ ਬਾਤ ਆ। ਇਹਦੇ ਸਾਰੇ
ਉਹ ਜਿੱਧਰੋਂ ਆਕਸੀਜਨ ਆਉਂਦੀ ਨਾ, ਉੱਥੇ ਗਈ ਹੋਈ ਆ, ਉਹ ਆਕਸੀਜਨ ਨੂੰ
ਤੇ ਰਤਨਾਗਿਰੀ ਸ਼ਹਿਰ ਵਿੱਚ ਨਾ ਫਿਸ਼ ਸੰਗ੍ਰਹਿਆਲਿਆ ਬਣਿਆ ਹੋਇਆ, ਤੇ ਇਹਨੂੰ ਲੱਭਿਆ ਬੜੀ ਮੁਸ਼ਕਲ ਨਾਲ, ਕਿਉਂਕਿ ਇੰਨਾ ਜ਼ਿਆਦਾ ਨਾ ਇਹਦੇ 'ਚ ਪ੍ਰਚਲਿਤ ਨਹੀਂ ਹੈਗਾ, ਜਾਂ ਕਹਿ ਲਓ ਕਿ ਕੋਈ ਸਾਈਨ ਬੋਰਡ ਨਹੀਂ ਲੱਗੇ।
ਲੈ ਰਹੀ ਹੈ। ਸਰਜੈਂਟ ਮੇਜਰ ਕੋਂਡਵਾ, ਇਹਨਾਂ ਦੀ ਭਾਸ਼ਾ 'ਚ ਕੋਂਡਵਾ ਕਹਿੰਦੇ। ਪੀਰਲ ਸਪੌਟ
ਇਸ ਕਰਕੇ ਸਾਨੂੰ ਆਹ ਦੇਖੋ, ਕਿਆ ਬਾਤ।
ਇੱਥੇ ਵੀ ਹੈਗੀ ਆ, ਕੀ ਇੱਥੇ ਦਾ ਬੈਲ ਮਾਸਾ। ਆਹ ਪ੍ਰੋਨ ਲੱਗਦਾ, ਟਾਈਗਰ ਪ੍ਰਾਨ, ਝੀਂਗਾ ਇਹਨੂੰ ਕਹਿੰਦੇ ਆ, ਝੀਂਗਾ। ਇਹ ਜਮਾਂ ਪਾਰਦਰਸ਼ੀ ਪਾਣੀ ਵਰਗਾ ਹੀ ਆ, ਇਹਦੇ ਲੱਤਾਂ ਤੇ ਅੱਖਾਂ ਮੋਟੀਆਂ ਮੋਟੀਆਂ। ਆਹ ਦੇਖੋ। ਆਹ ਇੱਕ ਹੋਰ ਸੋਹਣੀ ਖੂਬਸੂਰਤ ਫਿਸ਼, ਹਜ਼ਾਮ ਕ੍ਰੀਜ਼ੈਂਟ ਗਰੰਟਰ, ਬੜਾ ਮਾਸਾ। ਹੈਲੋ, ਹਾਈ ਹਾਈ ਬੇਬੀ। ਹੈ ਕਿੰਨੀਆਂ ਪਿਆਰੀਆਂ ਯਾਰ ਸਟਾਰ ਫਿਸ਼। ਵਾਹ, ਕਿੰਨੀਆਂ ਚੁਸਤ ਆ, ਨਿੱਕੀਆਂ ਨਿੱਕੀਆਂ ਜਿਹੀਆਂ। ਇਹਨਾਂ ਦੀ ਬੈਕਗ੍ਰਾਉਂਡ ਵੀ ਬਲੈਕ ਆ ਤੇ ਹੈਗੀਆਂ ਵੀ ਬਲੈਕ ਆ। ਅਸਲ ਵਿੱਚ ਬੈਕਗ੍ਰਾਉਂਡ ਇਹਨਾਂ ਨੂੰ ਹੋਰ ਚਾਹੀਦੀ ਸੀ, ਫੇਰ ਦਿਸਦੀਆਂ ਇਹ। ਡਮਸੇਲ ਆ ਵੀ ਬਹੁਤ ਸੋਹਣੀ ਆ, ਰੰਗ ਬਰੰਗੀਆਂ, ਕਿੱਡੇ ਸੋਹਣੇ ਸੋਹਣੇ ਕਲਰ। ਵਾਹ, ਕਿਆ ਬਾਤ ਹੈ ਯਾਰ। ਯਾਰ ਇੰਨੀਆਂ ਸੋਹਣੀਆਂ ਮੱਛੀਆਂ, ਜੀ ਕਰਦਾ ਵੇਖੀ ਜਾਈਏ। ਇਹਦੇ ਵੀ ਪੈਪ ਜਿਹੀ ਰੱਖੀ ਹੋਈ ਹੈ।
ਇਹਦੇ 'ਚ ਤਾਂ ਫਿਸ਼ ਹੀ ਨਹੀਂ ਹੈਗੀ। ਉਹ ਫਿਸ਼ ਆ, ਉਹ ਸੀ ਕੁਕੁੰਬਰ ਆ, ਸਮੁੰਦਰੀ ਕਾਕੜੀ। ਇਹ ਉਹ ਚੁੰਬੜੀਆਂ ਹੋਈਆਂ ਤਾਂ ਬਸ ਥੱਲੇ ਕਾ। ਇਹ ਸ਼ਾਂਤ ਜੀ, ਮਤਲਬ ਕਿ ਬੈਠੀਆਂ ਰਹਿਣ ਵਾਲੀਆਂ ਹੀ ਆ। ਇਹ ਜਮਾਂ ਐਕਟਿਵ ਨਹੀਂ ਹੈਗੀਆਂ ਪੂਰਾ ਵੀ। ਇੱਧਰ ਵੀ ਆ ਗਈਆਂ ਦੋ ਮੱਛੀਆਂ। ਟਰਪੋਨ ਚਿਰੀ ਕੈਂਟ ਮਾਸਾ ਹੈਗੀ ਵਿੱਚ ਹੈ ਨੀ ਗੀ। ਆਹ ਫਿਰ ਸੋਹਣੀ ਹੈ। ਇਹੋ ਜਿਹੀਆਂ ਮੱਛੀਆਂ ਮਤਲਬ ਲੋਕ ਘਰਾਂ 'ਚ ਪਾ ਰੱਖਦੇ ਆ। ਸਾਗਰੀ ਸਮੂਹ ਟਾਕੀ। ਖੇਖੜਾ, ਮੁੱਡ ਕ੍ਰੈਬ ਖੇਖੜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਦੇਖੋ, ਉਹਨੂੰ ਪਤਾ ਲੱਗਦਾ ਕਿ ਆਪਾਂ ਉਹਨੂੰ ਵੇਖ ਰਹੇ ਆ। ਐਕਟਿਵ ਹੁੰਦਾ ਜਦੋਂ ਆਪਾਂ ਉਹਦੇ ਨੇੜੇ ਜਾਂਦੇ ਆ। ਇੱਧਰ ਵੇਖੀਏ ਹਰਚਰਨ। ਹਾਂ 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 ਹਾਂ। ਵੇਖੋ, ਇਹ ਇਸ ਤਰ੍ਹਾਂ ਘਾਹ ਘੂਹ ਦੇ ਵਿੱਚ ਰਹਿੰਦੀਆਂ ਹੋਣਗੀਆਂ ਜਾਂ ਇਹਨਾਂ ਦੀ ਖੁਰਾਕ ਹੋਊਗੀ, ਤਾਂ ਕਰਕੇ ਵਿੱਚ ਲਾਇਆ ਹੋਇਆ ਹੈ। ਜਿਵੇਂ ਸਿਰ ਦੇ ਉੱਪਰ ਟੋਪੀ ਲਈ ਹੁੰਦੀ ਆ ਮੱਛੀ ਦੇ ਐ। ਕਿਆ ਖੂਬਸੂਰਤ। ਇੱਧਰ ਹੀ ਆ ਜਾਓ ਬਾਹਰ ਹਰਚਰਨ, ਜਾਣੇ ਚ ਰਾਹ ਇੱਧਰ ਹੈ। ਇਹ ਸਾਰਾ ਸੰਗਰਾਲਿਆ ਵੀ ਦੇਖਣ ਵਾਲੀ ਗੱਲਬਾਤ ਆ। ਬਹੁਤ ਸੋਹਣਾ, ਮੱਛੀਆਂ ਬਹੁਤ ਸੋਹਣੀਆਂ ਇੱਥੇ। ਕਿਰਪਿਆ ਕਾਂਚਾ ਨਾ ਹਾਥ ਲਾਵੋ ਨਾ। ਇਹ ਇੱਥੇ ਸਾਰਾ ਕੁਝ ਇਹਨਾਂ ਦੇ ਜਿਹੜੀਆਂ ਮੱਛੀਆਂ, ਇਹਨਾਂ ਨੂੰ ਕੁਝ ਕੈਮੀਕਲ ਵਗੈਰਾ 'ਚ ਪਾ ਕੇ ਰੱਖਿਆ ਹੋਇਆ। ਮੱਛੀਆਂ ਦੇ ਉੱਪਰ ਜਿਹੜੇ ਇੱਥੇ ਮੁੰਡੇ ਕੁੜੀਆਂ ਪੜ੍ਹਦੇ ਆ, ਖੋਜਬੀਨ ਕਰਦੇ ਆ, ਇਹ ਉਹਨਾਂ ਲਈ ਰੱਖੀਆਂ ਹੋਈਆਂ। ਇਹ ਰਿਸਰਚ ਵਾਸਤੇ ਰੱਖੀਆਂ ਹੋਈਆਂ ਮੱਛੀਆਂ, ਇਹਨਾਂ ਤੇ ਰਿਸਰਚ ਹੁੰਦੀ ਆ। ਇਹ ਸਾਰੇ ਤਰ੍ਹਾਂ ਦੇ ਮੱਛੀਆਂ, ਘੋਗੇ, ਸਿੱਪੀਆਂ, ਕੇਕੜੇ, ਟਿਊਟੋਰੀਅਲ। ਆ ਦੇਖੋ, ਆਹ ਵੀ ਮੱਛੀ ਦਾ ਪਿਆ ਹੈ। ਇਹ ਹੈਗੀਆਂ ਮੱਛੀਆਂ, ਪਰ ਮਤਲਬ ਕਿ ਇਹਨਾਂ ਨੂੰ ਰੱਖਿਆ ਹੋਇਆ ਕੋਈ ਕੈਮੀਕਲ ਵਗੈਰਾ ਲਾ ਕੇ ਹਰਚਰਨ, ਹੈਨਾ? ਆ ਵੇ, ਆਹ ਕਿੱਡਾ ਵੱਡਾ ਇੱਧਰ ਉਹ ਵੀ ਰੱਖਿਆ ਹੋਇਆ। ਪਰ ਇਹਨਾਂ ਦੇ ਖੋਜ ਹੁੰਦੀ ਹੈ। ਤਰ੍ਹਾਂ ਦੀ ਗੱਲਬਾਤ ਹੈ। ਆਹ ਜਿਹੜੇ ਸਮੁੰਦਰ ਦੇ ਵਿੱਚੋਂ ਹੋਰ ਨਿਕਲਦੇ ਘੋਗੇ, ਸਿੱਪੀਆਂ, ਸ਼ੰਖ ਵਗੈਰਾ, ਉਹ ਆ ਇਹ। ਤੇ ਇੱਧਰ ਚਲੋ ਬਾਹਰ।
ਲਓ ਜੀ, ਇਹ ਸੀਗਾ ਰਤਨਾਗਿਰੀ ਫਿਸ਼ ਸੰਗਰਾਲਿਆ। ਅਸਲ ਵਿੱਚ ਇੱਥੇ ਮੱਛੀਆਂ ਤੇ ਰਿਸਰਚ ਹੁੰਦੀ ਆ ਤੇ ਨਾਲ ਹੀ ਇਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ ਤੇ ਨਾਲ ਹੀ ਇਹ ਸੰਗਰਾਲਿਆ ਬਣਾਇਆ ਹੋਇਆ। ਲਓ ਜੀ, ਤੇ ਜਿੱਥੇ ਵੀ ਅਸੀਂ ਜਾ ਕੇ ਖੜਦੇ ਹਾਂ ਤੇ ਸਾਡੇ ਆਲੇ ਦੁਆਲੇ ਲੋਕ ਇਕੱਠੇ ਹੋ ਜਾਂਦੇ ਆ ਤੇ ਪੁੱਛਣ ਦੱਸਣ ਲੱਗ ਪੈਂਦੇ ਆ ਕਿ ਕਿੱਥੋਂ ਆਏ ਆ ਭਾਈ, ਕੀ ਕਰਦੇ ਆ, ਕੀ ਕੰਮ ਆ, ਕਿਉਂ ਮੋਟਰਸਾਈਕਲ ਤੇ ਤੁਰੇ ਫਿਰਦੇ ਆ।